ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਵੱਡੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਲਈ ਪਹੁੰਚੀ ਹੈ। ਔਰ ਇਸ ਸਮੇਂ ਦੇਖਿਆ ਜਾਵੇ ਤਾਂ ਪਰਕਰਮਾ ਦੇ ਵਿੱਚ ਸੰਗਤ, ਸਰੋਵਰ ਦੇ ਆਲੇ ਦੁਆਲੇ ਪਰਕਰਮਾ ਦੇ ਵਿੱਚ ਜਿਹੜੇ ਕਿ ਸੰਗਤ ਹੈ ਔਰ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੀ ਹੈ। ਦੁੱਖ ਭੰਜਨੀ ਬੇਰੀ ਥੱਲੇ ਇਸ਼ਨਾਨ ਕੀਤੇ ਜਾ ਰਹੇ ਨੇ, ਜੋੜੇ ਘਰ ਵਿੱਚ ਸੇਵਾ ਕੀਤੀ ਜਾ ਰਹੀ ਹੈ। ਸੋ ਵੱਡੀ ਗਿਣਤੀ ਵਿੱਚ ਸੰਗਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੀ ਹੈ। ਔਰ ਮੌਜੂਦਾ ਹਾਲਾਤ ਨੇ ਜੋ ਪੰਜਾਬ ਦੇ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਕਾਫੀ ਮਾਰ ਪਈ ਹੈ ਔਰ ਲੋਕ ਕਾਫੀ ਮੁਸ਼ਕਲਾਂ ਦੇ ਵਿੱਚ ਨੇ। ਸੋ ਇਹ ਉਸਦੇ ਸਰਬੱਤ ਦੇ ਭਲੇ ਦੇ ਲਈ, ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਸੰਗਤਾਂ ਅਰਦਾਸਾਂ ਬੇਨਤੀਆਂ ਕਰਨ ਲਈ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੀਆਂ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੈ ਔਰ ਅਰਦਾਸਾਂ ਬੇਨਤੀਆਂ ਕੀਤੀ ਜਾ ਰਹੀਆਂ ਨੇ। ਦੂਜੇ ਪਾਸੇ ਹੀ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰਾਂ ਦੇ ਪ੍ਰਬੰਧ ਔਰ ਰਹਿਣ ਬਸੇਰਿਆਂ ਦੇ ਪ੍ਰਬੰਧ ਔਰ ਮੈਡੀਕਲ ਜਿਹੜੇ ਕਿ ਉਹਨਾਂ ਦੇ ਵੱਲੋਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਹੀ ਹੋਰ ਸੰਸਥਾਵਾਂ ਨੇ, ਜਿਸ ਦੇ ਵਿੱਚ ਐਕਟਰ ਵੀ ਨੇ ਔਰ ਫਿਲਮੀ ਅਦਾਕਾਰ ਵੀ ਨੇ, ਉਹਨਾਂ ਵੱਲੋਂ ਵੀ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ। ਸੋ ਹਰ ਕਮਿਊਨਿਟੀ ਵੱਲੋਂ ਉੱਥੇ ਜਾ ਕੇ ਮਦਦ ਕੀਤੀ ਜਾ ਰਹੀ ਹੈ ਔਰ ਦੇਸ਼ ਦੇ ਵੱਖ-ਵੱਖ ਕੋਨੇ ਤੋਂ ਆ ਕੇ ਇੱਥੇ ਪੰਜਾਬ ਦੇ ਵਿੱਚ ਮਦਦ ਕੀਤੀ ਜਾ ਰਹੀ ਹੈ। ਸੋ ਦੇਖਿਆ ਜਾਵੇ ਤਾਂ ਹੜ੍ਹਾਂ ਦੀ ਮਾਰ ਕਾਫੀ ਪਈ ਹੈ ਔਰ ਕਾਫੀ ਲੋਕਾਂ ਵੱਲੋਂ ਜਿਹੜੇ ਇਹ ਹੜ੍ਹ ਪੀੜਤ ਲੋਕ ਨੇ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਔਰ ਸਰਬੱਤ ਦੇ ਭਲੇ ਦੇ ਲਈ, ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਅਰਦਾਸਾਂ ਬੇਨਤੀਆਂ ਵੀ ਕੀਤੀਆਂ ਜਾ ਰਹੀਆਂ ਨੇ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ, ਜਿੱਥੇ ਕਿ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਨੇ ਤੇ ਉਹਨਾਂ ਦੇ ਵੱਲੋਂ ਅਰਦਾਸਾਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਸੋ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇੱਥੇ ਆ ਕੇ ਸੰਗਤ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ, ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੀ ਹੈ। ਸੋ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ ਔਰ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਸੰਗਤ ਦਾ ਕੀ ਕਹਿਣਾ ਹੈ। ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਗਗਨ ਹੈ, ਮੈਂ ਜਲੰਧਰ ਤੋਂ ਆਇਆ ਸੀ।
ਹਾਂਜੀ, ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ, ਕੀ ਅਰਦਾਸ ਹੈ?
ਅੱਜ ਹਾਂਜੀ, ਅਰਦਾਸ ਇਹੀ ਹੈ ਕਿ ਸਭ ਜਗ੍ਹਾ ਖੁਸ਼ੀਆਂ ਰਹਿਣ ਔਰ ਹਰ ਇੱਕ ਸਟੇਟ ਦੇ ਵਿੱਚ ਲੋਕੀ ਜਿਹੜੇ ਆ ਲੋਕੀ ਸਹੀ ਤਰ੍ਹਾਂ ਰਹਿਣ। ਜਿਹੜੇ ਹੜ੍ਹ ਆ ਰਹੇ ਨੇ ਪੰਜਾਬ ਦੇ ਵਿੱਚ, ਉਹਦੇ ਲਈ ਇਹ ਵੀ ਅਰਦਾਸ ਕੀਤੀ ਹੈ ਕਿ ਹਰੇਕ ਨੂੰ ਖਾਣਾ ਵਗੈਰਾ ਹਰੇਕ ਚੀਜ਼ ਮੁਹੱਈਆ ਹੋਵੇ ਔਰ ਲੋਕੀ ਪੰਜਾਬ ਦੇ ਜਿਹੜੇ ਸੈਲੀਬ੍ਰਿਟੀ ਨੇ ਜਾਂ ਅਭਿਨੇਤਾ ਨੇ ਜਾਂ ਨੇਤਾ ਨੇ, ਉਹ ਜਾ ਜਾ ਕੇ ਘਰਾਂ ਦੇ ਵਿੱਚ ਦੇ ਵੀ ਰਹੇ ਨੇ। ਉੱਥੇ ਜਿੱਥੇ ਜਿੱਥੇ ਜਿਹੜੇ ਜਿਹੜੇ ਸ਼ਹਿਰ ਦੇ ਵਿੱਚ ਹੜ੍ਹ ਆਏ ਨੇ ਤੇ ਉਹਨਾਂ ਨੂੰ ਦੇ ਰਹੇ ਨੇ, ਖਾਣਾ ਵਗੈਰਾ ਮੁਹੱਈਆ ਕਰਵਾ ਰਹੇ ਨੇ। ਬਟ ਸਾਡਾ ਸਭ ਦਾ ਹੀ ਫਰਜ਼ ਬਣਦਾ ਵਾ, ਸਾਰੀ ਦੁਨੀਆ ਦੇ ਵਿੱਚ ਜਿੰਨੇ ਵੀ ਨੇ, ਸਭ ਦਾ ਫਰਜ਼ ਬਣਦਾ ਹੈ ਕਿ ਅਸੀਂ ਜਾ ਕੇ ਜਿੰਨਾ ਹੋ ਸਕਦਾ ਓਨਾ ਯੋਗਦਾਨ ਪਾਈਏ ਔਰ ਲੋਕਾਂ ਨੂੰ ਖਾਣਾ ਜ਼ਰੂਰ ਮੁਹੱਈਆ ਕਰਾਈਏ।
ਕੀ ਲੱਗਦਾ ਕਿ ਸਾਡੇ ਪੰਜਾਬੀ ਹੀ ਇੱਕ ਦੂਜੇ ਦਾ ਸਾਥ ਦੇ ਰਹੇ ਨੇ?
ਨਹੀਂ, ਪੰਜਾਬੀ ਸਾਥ ਤੇ ਦੇ ਰਹੇ ਨੇ, ਲੇਕਿਨ ਹੁਣ ਤੁਸੀਂ ਦੇਖਿਆ ਹੋਵੇਗਾ ਸਲਮਾਨ ਖਾਨ ਨੇ ਵੀ ਟੀਵੀ ਤੇ ਕਿਹਾ ਹੈ ਥੋੜੇ ਦਿਨ ਪਹਿਲਾਂ ਕਿ ਹਾਂ, जो धरती जो है सबका पेट भरती है अमृतसर की, तो उन लोगों के ऊपर अब आफत आई है, ਹੜ੍ਹ आया है पंजाबियों के ऊपर, तो उनके लिए हमें भी कुछ करना चाहिए। ਉਹਨੇ ਕਿਹਾ, ਸਾਰਿਆਂ ਵਾਸਤੇ ਕਿਹਾ ਉਹਨੇ, ਨਹੀਂ ਨਾ ਕਿ ਸਿਰਫ ਪੰਜਾਬੀਆਂ ਵਾਸਤੇ ਜਾਂ ਇੱਕ ਹੀ ਸਟੇਟ ਵਾਸਤੇ ਜਾਂ ਇੱਕ ਹੀ ਕਮਿਊਨਿਟੀ ਵਾਸਤੇ ਨਹੀਂ ਉਹਨੇ ਕਿਹਾ, ਉਹਨੇ ਸਾਰੀ ਦੁਨੀਆ ਵਾਸਤੇ ਕਿਹਾ ਵਾ। ਜਿੰਨੀਆਂ ਵੀ ਕਮਿਊਨਿਟੀਆਂ ਨੇ, ਜਿੰਨੇ ਵੀ ਰਿਲੀਜਨ ਨੇ, ਸਭ ਵਾਸਤੇ ਉਹਨੇ ਕਿਹਾ ਵਾ ਨੈਸ਼ਨਲ ਟੈਲੀਵਿਜ਼ਨ ਤੋਂ ਕਿ ਸਭ ਨੂੰ ਹੈਲਪ ਕਰਨੀ ਚਾਹੀਦੀ ਹੈ, ਸਭ ਨੂੰ ਉੱਥੇ ਖਾਣਾ ਰੋਟੀ ਅ, ਤਿੰਨੋਂ ਟਾਈਮ ਦੀ ਸਭ ਨੂੰ ਪਹੁੰਚਾਉਣੀ ਚਾਹੀਦੀ ਹੈ, ਉਹਨਾਂ ਦੇ ਲਈ ਮਦਦ ਕਰਨੀ ਚਾਹੀਦੀ ਹੈ।
ਕੀ ਲੱਗਦਾ ਕਿ ਲੋੜ ਤਾਂ ਹੁਣ ਪੈਣੀ, ਜਦੋਂ ਪਾਣੀ ਉਤਰ ਜਾਣਾ, ਕਿਉਂਕਿ ਉਸ ਤੋਂ ਬਾਅਦ ਬਿਮਾਰੀਆਂ ਫੈਲਣ ਦਾ ਖਤਰਾ ਵੀ ਹੈ?
ਹਾਂਜੀ, ਬਿਮਾਰੀਆਂ ਫੈਲਣ ਦਾ ਵੀ ਖਤਰਾ ਹੈ ਤੇ ਉੱਥੋਂ ਪਾਣੀ ਕੱਢਣ ਦੀ ਵੀ ਵਿਵਸਥਾ ਕਰਨੀ ਚਾਹੀਦੀ ਆ। ਜਿਹੜੀਆਂ ਵੱਡੀਆਂ ਮਸ਼ੀਨਾਂ ਨੇ ਜਾਂ ਜਿਹੜੇ ਵੱਡੀਆਂ ਇਲੈਕਟ੍ਰਿਕ ਮਸ਼ੀਨਾਂ ਨੇ, ਉਹਨਾਂ ਨੂੰ ਭੇਜ ਕੇ ਉੱਥੇ ਪਾਣੀ ਕੱਢਣਾ ਚਾਹੀਦਾ ਹੈ, ਕਿਉਂਕਿ ਉੱਥੇ ਜਿੰਨੀ ਜਲਦੀ ਉੱਥੋਂ ਪਾਣੀ ਨਿਕਲ ਜਾਏਗਾ, ਨਿਕਾਸ ਹੋ ਜਾਏਗਾ ਪਾਣੀ ਦਾ, ਉਨਾ ਹੀ ਉਹ ਬਿਮਾਰੀਆਂ ਤੋਂ ਬਚ ਸਕਦੇ ਨੇ, ਕੀੜੇ ਮਕੌੜਿਆਂ ਤੋਂ ਬਚ ਸਕਦੇ ਨੇ। ਵੱਡੇ ਵੱਡੇ ਕੀੜੇ ਪੈਦਾ ਹੋ ਜਾਂਦੇ ਨੇ ਦੋ ਦਿਨ ਵੀ ਪਾਣੀ ਰੁਕ ਜਾਵੇ ਤੇ ਤੇ ਉਹਨਾਂ ਨੂੰ <clears throat> ਵੈਸੇ ਤੇ ਕਈਆਂ ਲੋਕਾਂ ਨੂੰ ਉੱਥੋਂ ਕੱਢਣਾ ਚਾਹੀਦਾ ਆ, ਲੇਕਿਨ ਚਲੋ ਨਹੀਂ ਵੀ ਨਿਕਲ ਪਾ ਰਹੇ, ਅਗਲੇ ਆਪਣੇ ਘਰ ਨੇ, ਉਹਨਾਂ ਦੇ ਸਾਰਾ ਕੁਛ ਹੈ ਤੇ ਉੱਥੇ ਤੇ ਜਿਹੜੀ ਉੱਥੇ ਬਰਬਾਦੀ ਹੋ ਰਹੀ ਆ ਉਹਨੂੰ ਅਸੀਂ ਰੋਕ ਸਕਦੇ ਹਾਂ ਜੇ ਅਸੀਂ ਸਾਰੇ ਇਕਜੁੱਟ ਹੋਈਏ, ਨਾ ਕਿ ਸਿਰਫ ਸਿੱਖ ਕਮਿਊਨਿਟੀ, ਨਾ ਕਿ ਸਿਰਫ ਪੰਜਾਬੀ, ਸਾਰੇ ਹੀ ਹੋਈਏ। ਸਲਮਾਨ ਖਾਨ ਨੇ ਜਿੱਦਾਂ ਕਿਹਾ ਵੀ ਸੀਗਾ ਥੋੜੇ ਦਿਨ ਪਹਿਲਾਂ ਆਪਣੇ ਸ਼ੋਅ ਦੇ ਰਾਹੀਂ, ਉਹਨੇ ਕਿਹਾ ਸੀ ਕਿ ਸਾਰੇ ਹੀ ਅਸੀਂ ਇਕਜੁੱਟ ਹੋਈਏ, ਕਿਉਂਕਿ ਉੱਥੋਂ ਦੇ ਲੋਕ ਜਿਹੜੇ ਆ ਅੰਮ੍ਰਿਤਸਰ ਦੇ, ਗੁਰੂ ਦੀ ਨਗਰੀ ਦੇ, ਉਹ ਇਹ ਨਹੀਂ ਸੋਚ ਕੇ ਅ, ਇੱਥੇ ਲੰਗਰ ਦਿੰਦੇ ਅੰਮ੍ਰਿਤਸਰ ਦਰਬਾਰ ਸਾਹਿਬ ਕਿ ਅ, ਸਿਰਫ ਇੱਕ ਸਿੱਖ ਕਮਿਊਨਿਟੀ ਦੇ ਲੋਕੀ ਖਾਣ। ਉਹ ਸਭ ਨੂੰ ਇੱਥੇ ਨਿਯੋਤਾ ਵਾ, ਉੱਥੇ ਸਾਰੀ ਦੁਨੀਆ ਦੇ ਲੋਕ ਆਉਂਦੇ ਆ ਇੱਥੇ। ਉਹ ਇਹ ਨਹੀਂ ਸੋਚਦੇ ਕਿ ਇੱਕ ਹੀ ਸੋਲੀਟੇਅਰ ਹੋਵੇ, ਸਾਰੀ ਦੁਨੀਆ ਆਉਂਦੀ ਹੈ ਇੱਥੇ, ਖਾਂਦੀ ਹੈ ਸਾਰੀ ਦੁਨੀਆ ਇੱਕ ਜਗ੍ਹਾ ਬਹਿ ਕੇ। ਤੇ ਜਦੋਂ ਉਹਨਾਂ ਨੇ ਭੇਦਭਾਵ ਨਹੀਂ ਕੀਤਾ, ਸਲਮਾਨ ਨੇ ਕਿਹਾ ਕਿ ਤੇ ਫਿਰ ਅਸੀਂ ਕਿਉਂ, ਅਸੀਂ ਵੀ ਉਹਨਾਂ ਦੇ ਲਈ ਸਾਰੇ ਖੜੇ ਹੋਈਏ ਇਕਜੁੱਟ ਹੋ ਕੇ, ਸਾਰੀ ਦੁਨੀਆ ਖੜੀ ਹੋਵੇ ਇਕਜੁੱਟ ਹੋ ਕੇ। ਹਾਂ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ? ਕਿੱਥੋਂ ਆਏ ਜੀ?
ਸਰਦਾਰ ਮੇਜਰ ਸਿੰਘ ਨਾਮ ਮੇਰਾ ਜੀ।
ਜੀ।
ਅਸੀਂ ਜਲੰਧਰ ਮਕਸੂਦਾਂ ਤੋਂ ਆਏ ਹਾਂ ਜੀ।
ਹਾਂਜੀ।
ਸਮਾਂ ਦੇ ਅਨੁਸਾਰ ਹੜ੍ਹਾਂ ਦੇ ਵਿੱਚ ਕਾਫੀ ਨੁਕਸਾਨ ਵੀ ਹੋਇਆ। ਸੰਗਤਾਂ ਬਹੁਤ ਸੇਵਾ ਕਰ ਰਹੀਆਂ, ਬਹੁਤ ਪਿਆਰ ਦੇ ਨਾਲ ਸੇਵਾ ਕਰ ਰਹੀਆਂ, ਜਿਹੜੀ ਚੀਜ਼ ਦੀ ਲੋੜ ਪਹੁੰਚਾਉਂਦੀਆਂ ਹਨ ਤੇ ਗੁਰੂ ਘਰਾਂ 'ਚ ਅਰਦਾਸਾਂ ਹੋ ਰਹੀਆਂ। ਇੱਥੇ ਵੀ ਅਰਦਾਸਾਂ ਕਰਕੇ ਆਏ ਆ। ਨਿਤਾ ਪ੍ਰਤੀ ਅਰਦਾਸਾਂ ਹੁੰਦੀਆਂ, ਸਾਥੀ ਅਰਦਾਸ ਹੁੰਦੇ ਆ। ਔਖਾ ਸੌਖਾ ਸਮਾਂ ਆਉਂਦਾ ਜ਼- ਇਨਸਾਨ ਤੇ, ਫਿਰ ਵੀ ਗੁਰੂ ਦੇ ਚਰਨਾਂ ਨਾਲ ਜਿਹੜੇ ਜੁੜੇ ਹੋਏ ਆ, ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਹੈ। ਕੋਟਾਨ ਕੋਟਨ ਧੰਨਵਾਦ ਸਤਿਗੁਰੂ ਜੀ ਦਾ, ਜਿਨ੍ਹਾਂ ਨੇ ਦਰਸ਼ਨ ਕਰਵਾਏ ਹਨ।
ਐਸਜੀਪੀਸੀ ਵੱਲੋਂ ਵੀ ਜਿਹੜਾ ਕਿ ਕਾਫੀ ਜਗ੍ਹਾ ਤੇ ਰਾਸ਼ਨ ਪਹੁੰਚਾਇਆ ਗਿਆ ਹਰ ਜਗ੍ਹਾ ਤੇ ਮਦਦ।
ਉਹ ਬਹੁਤ ਜਗ੍ਹਾ ਜਿੱਥੇ ਵੀ ਲੋੜ ਆ, ਉੱਥੇ ਸਭ ਸਭ ਜਗ੍ਹਾ ਲੰਗ- ਲੰਗਰ ਲੈ ਕੇ ਜਾਂਦੀਆਂ, ਜੋ ਵੀ ਚੀਜ਼ ਚਾਹੀਦੀ, ਚੀਜ਼ ਦੀ ਜ਼ਰੂਰਤ ਆ, ਪਹੁੰਚਾਉਂਦੀਆਂ।
ਕੀ ਲੱਗਦਾ ਕਿ ਪੰਜਾਬ ਦੇ ਲੋਕਾਂ ਦੇ ਲਈ ਪੰਜਾਬੀ ਹੀ ਇੱਕ ਦੂਜੇ ਸਾਥ ਦੇ ਰਹੇ?
ਹਾਂਜੀ, ਪੰਜਾਬੀ ਦੂਜਿਆਂ ਦਾ ਸਾਥ ਦਿੰਦੇ ਜਾ ਕੇ ਤੇ ਇੱਥੇ ਪੰਜਾਬੀਆਂ ਤੇ ਪੰਜਾਬੀ ਦਾ ਦੇਣਾ ਹੀ ਦੇਣਾ ਨਾ। ਕਿੱਥੇ ਵੀ ਬੰਦਾ ਨਹੀਂ ਪਾਉਂਦਾ, ਪੰਜਾਬੀ ਉਸ ਜਾ ਕੇ ਲੋੜ ਅਨੁਸਾਰ ਸੇਵਾ ਕਰਦੇ। ਇੱਥੇ ਪੰਜਾਬੀਆਂ ਦੇ ਘਰ 'ਚ ਹੋਈ ਇਹ ਪ੍ਰੋਬਲਮ ਤੇ ਸ- ਉਹਨਾਂ ਨੇ ਕਰਨੀ ਕਰਨੀ। ਹਾਂਜੀ।
ਸੋ ਲੋੜ ਹੈ ਸਾਰਿਆਂ ਨੂੰ ਇੱਕ ਦੂਜੇ ਸਾਥ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕਿੱਥੋਂ ਆਏ?
ਮੈਂ ਰਈਏ ਤੋਂ ਆਇਆ ਜੀ।
ਹਾਂ, ਕੀ ਲੱਗਦਾ ਕਿ ਜਿਸ ਹਿਸਾਬ ਨਾਲ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਪੰਜਾਬੀ ਪੰਜਾਬੀ ਸਾਥ ਦੇ ਰਹੇ ਨੇ ਔਰ ਅਰਦਾਸਾਂ ਕਰ ਰਹੇ ਨੇ ਇੱਥੇ?
ਵੀ ਬਹੁਤ ਜੀ, ਅਸੀਂ ਵੀ ਇਸੇ ਕਰਕੇ ਮਹਾਰਾਜ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਆ ਵੀ ਸੰਗਤ ਦਾ ਭਲਾ ਹੋਵੇ, ਮਹਾਰਾਜ ਗੁਰੂ ਨਾਨਕ ਸਾਹਿਬ ਕਿਰਪਾ ਕਰਨ ਜੀ, ਗੁਰੂ ਰਾਮਦਾਸ ਜੀ ਕਿਰਪਾ ਕਰਨ ਵੀ ਸੰਗਤ ਦਾ ਜੋ ਵੀ ਹੜ੍ਹ ਆਏ ਆ, ਇਸ ਬਾਬਤ ਬਹੁਤ ਹੀ ਦੁਖਦਾਈ ਘਟਨਾ ਵਾਪਰੀਆਂ ਨੇ। ਘਰ ਮਕਾਨ ਢਹਿ ਗਏ ਨੇ, ਜ਼ਮੀਨਾਂ ਵਹਿ ਗਈਆਂ ਨੇ, ਹੋਰ ਵੀ ਸੰਗਤ ਦਾ ਬਹੁਤ ਨੁਕਸਾਨ ਹੋਇਆ, ਮਾਲੀ ਜਾਨੀ ਸਾਰਾ ਨੁਕਸਾਨ ਹੋਇਆ ਜੀ।
ਐਸਜੀਪੀਸੀ ਵੱਲੋਂ ਜਿਹੜਾ ਕਿ ਖਾਸ ਲੰਗਰ
ਐਸਜੀਪੀਸੀ ਵੱਲੋਂ ਵੀ ਦਵਾਈਆਂ ਦਾ ਵੀ ਅ, ਚੱਲ ਰਿਹਾ ਜੀ, ਲੰਗਰ ਵੀ ਚੱਲ ਰਿਹਾ, ਰਸਤਾ ਵੀ ਵੰਡ ਰਹੇ ਨੇ ਐਸਜੀਪੀਸੀ ਵੀ ਜੀ। ਹਾਂਜੀ,
ਔਰ ਇਸ ਸਮੇਂ ਦੇ ਵਿੱਚ ਸਾਰੀਆਂ ਸੰਸਥਾਵਾਂ ਜਿਹੜੀਆਂ ਉੱਥੇ ਪਹੁੰਚੀਆਂ ਹੋਈਆਂ ਨੇ ਜਿੱਥੇ ਹੜ੍ਹਾਂ ਦੀ ਮਾਰ ਪਈ ਹੈ।
ਹਰ ਇੱਕ ਬੰਦਾ ਜੀ ਹ- ਜਿੰਨੇ ਜੋਗਾ ਹੈਗਾ ਨਾ ਜੀ, ਹੜ੍ਹ ਪੀੜਤਾਂ ਵਾਸਤੇ ਹਰ ਇੱਕ ਤਰ੍ਹਾਂ ਦੀ ਮਦਦ ਕਰਨ ਨੂੰ ਹਰ ਇੱਕ ਬੰਦਾ, ਪੰਜਾਬੀ ਵੀ, ਸਾਰੇ ਧਰਮਾਂ ਦੇ ਲੋਕ ਵੀ ਅੱਗੇ ਆਏ ਆ ਜੀ। ਇਸ ਪੰਜਾਬ ਪੰਜਾਬ ਚੋਂ ਵੀ, ਬਾਹਰਲੀਆਂ ਸਟੇਟਾਂ ਚੋਂ ਵੀ, ਹਰਿਆਣੇ ਚੋਂ ਵੀ। ਅਸੀਂ ਹੁਣ ਇਹ ਰਸਤੇ 'ਚ ਆ ਰਹੇ ਸੀ, ਕੋਈ ਸਟੇਟਾਂ 'ਚ ਮੁਸਲਮਾਨ ਵੀਰ ਵੀ ਆ ਰਹੇ ਸੀ ਇੱਧਰ ਨੂੰ ਜੀ ਰਸਤੇ ਲੈ ਕੇ।
ਕੀ ਲੱਗਦਾ ਕਿ ਜਿਹੜੇ ਲੋਕ ਨਹੀਂ ਪਹੁੰਚੇ, ਉਹ ਘਰਾਂ 'ਚ ਬਹਿ ਕੇ ਅਰਦਾਸ ਕਰਨ ਜਾਂ ਗੁਰੂ ਘਰਾਂ ਵਿੱਚ?
ਨਹੀਂ, ਸਾਰੇ ਹੀ ਕਰਦੇ ਆ ਜੀ, ਸਾਰੇ ਅਰਦਾਸ ਕਰਨ ਦੇ। ਕਈ ਹੁਣ ਕਈਆਂ ਕੋ ਵਿਚਾਰੇ ਆ ਨਹੀਂ ਸਕਦੇ ਹੁੰਦੇ, ਉਹਨਾਂ ਦੇ ਕੋਈ ਕਾਰਨ ਹੁੰਦੇ ਨੇ, ਉਹ ਇਸ ਕਰਕੇ ਫਿਰ ਨਾ ਆਉਣ ਕਾਰਨ ਵੀ ਮਨ 'ਚ ਤੇ ਅਰਦਾਸ ਹਰ ਇੱਕ ਦੇ ਹੀ ਆ ਵੀ ਜੋ ਪੰਜਾਬ 'ਚ ਏਡਾ ਵੱਡਾ ਇਹ ਸੰਕਟ ਆਇਆ ਵਾ, ਇਸ ਨੂੰ ਮਹਾਰਾਜ ਕਿਰਪਾ ਕਰਨ, ਗੁਰੂ ਰਾਮਦਾਸ ਜੀ ਵੀ ਸੰਕਟ ਨੂੰ ਟਾਲ ਦੇਣ ਜੀ।